ਪੰਜਾਬ ਦੇ ਸੱਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਲੁਧਿਆਣਾ ਰੋਡ ਤੇ ਸਥਿਤ ਲਾਡੋਵਾਲ ਟੋਲ ਪਲਾਜ਼ਾ ਦੇ ਲਾਗੇ ਇੱਕ ਜ਼ਬਰਦਸਤ ਹਾਦਸਾ ਹੋਇਆ ਹੈ। ਦੇਰ ਰਾਤ ਕਰੀਬ ਡੇਢ ਵਜੇ ਹਾਦਸਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਕਾਰ ਪਲਟ ਗਈ, ਜਿਸ ਦੇ ਵਿੱਚ ਪੰਜ ਲੋਕ ਸਵਾਰ ਸਨ। ਦੱਸਿਆ ਜਾ ਰਿਹਾ ਹੈ ਇਹਨਾਂ ਦੇ ਵਿੱਚੋਂ ਦੋ ਨਾਬਾਲਿਗ ਲੜਕੀਆਂ ਵੀ ਸ਼ਾਮਲ ਸਨ। ਹਾਲਾਂਕਿ ਮ੍ਰਿਤਕਾਂ ਦੀ ਪਛਾਣ ਨਹੀਂ ਹੋਈ ਹੈ। ਦੱਸਿਆ ਜਾ ਰਿਹਾ ਕਿ ਸਾਰੇ ਮ੍ਰਿਤਕ ਜਿਹੜੇ ਨੇ ਜਗਰਾਉਂ ਦੇ ਰਹਿਣ ਵਾਲੇ ਨੇ। ਪਹਿਲੀ ਜਾਣਕਾਰੀ ਦੇ ਮੁਤਾਬਕ ਡਿਵਾਈਡਰ ਦੇ ਨਾਲ ਟਕਰਾ ਕੇ ਗੱਡੀ ਪਲਟ ਗਈ ਔਰ ਗੱਡੀ ਦੀ ਸਪੀਡ ਬਹੁਤ ਜ਼ਿਆਦਾ ਸੀ। ਲਾਡੋਵਾਲ ਟੋਲ ਪਲਾਜ਼ਾ ਦੇ ਲਾਗੇ ਇਹ ਘਟਨਾ ਹੋਈ ਹੈ। ਇਸ ਘਟਨਾ ਤੋਂ ਬਾਅਦ ਦੋ ਐਂਬੂਲੈਂਸਾਂ ਦੇ ਵਿੱਚ ਪੰਜ ਜਿਹੜੇ ਸ਼ਵ ਨੇ ਉਹ ਹਸਪਤਾਲ ਦੇ ਵਿੱਚ ਪਹੁੰਚਾਏ ਗਏ ਨੇ। ਫਿਲਹਾਲ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਕਿ ਆਖਰਕਾਰ ਇਸ ਹਾਦਸੇ ਦੀ ਵਜ੍ਹਾ ਕੀ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਕਿਵੇਂ ਹੋਇਆ ਹੈ ਜ਼ਬਰਦਸਤ ਹਾਦਸਾ।
ਉਹ ਫੜ ਕੇ ਉੱਤੇ ਉਹ ਪਿੱਛੇ ਨੂੰ।
ਬਾਪੂ ਜੀ ਤਾਂ ਹੈਗੇ ਨੇ ਮੈਂ ਵੀ ਬਾਪੂ ਦੇ ਗਏ ਗਿਆ। ਚਾਹ ਲਈ, ਮੈਂ ਕਿਹਾ ਮੈਂ ਨਹੀਂ ਚਾਹ ਪੀ ਕੇ ਆਵਾਂਗਾ ਜਸਟ। ਸਵੇਰੇ ਸਵੇਰੇ ਪਹਿਲੇ ਅਖਬਾਰ ਪੜ੍ਹੀ ਸਾਢੇ ਛੇ ਵਜੇ, ਪਹਿਲੇ ਅਖਬਾਰ ਪੜ੍ਹਨ ਬਹੁਤ ਲੱਗੇ। ਹਾਂਜੀ ਵਿੱਕੀ, ਹੈਲੋ ਹੈਲੋ, ਹਾਂਜੀ। ਗੱਡੀ ਕਰਾਉਣ ਗੱਡੀ ਹੈ ਜੀ, ਉਹ ਮੈਂ ਕਰਾਉਣਾ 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 ਭੇਜਦਾ ਤਾਂ ਬੜਾ ਉਹ ਮੈਂ ਇੱਕ ਦੇ ਲੱਗਾ ਇੱਕ ਮੈਂ WhatsApp ਕਰਕੇ ਮੈਂ ਤੁਹਾਨੂੰ ਨਾਲ ਹੀ ਪਾ ਦੇਣਾ। ਚਲੋ ਬਹੁਤ ਹੈ।
ਪੰਜਾਬ ਦੇ ਸੱਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਲੁਧਿਆਣਾ ਰੋਡ ਤੇ ਸਥਿਤ ਲਾਡੋਵਾਲ ਟੋਲ ਪਲਾਜ਼ਾ ਦੇ ਲਾਗੇ ਇੱਕ ਜ਼ਬਰਦਸਤ ਹਾਦਸਾ ਹੋਇਆ ਹੈ। ਦੇਰ ਰਾਤ ਕਰੀਬ ਡੇਢ ਵਜੇ ਹਾਦਸਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਕਾਰ ਪਲਟ ਗਈ, ਜਿਸ ਦੇ ਵਿੱਚ ਪੰਜ ਲੋਕ ਸਵਾਰ ਸਨ। ਦੱਸਿਆ ਜਾ ਰਿਹਾ ਹੈ ਇਹਨਾਂ ਦੇ ਵਿੱਚੋਂ ਦੋ ਨਾਬਾਲਿਗ ਲੜਕੀਆਂ ਵੀ ਸ਼ਾਮਲ ਸਨ। ਹਾਲਾਂਕਿ ਮ੍ਰਿਤਕਾਂ ਦੀ ਪਛਾਣ ਨਹੀਂ ਹੋਈ ਹੈ। ਦੱਸਿਆ ਜਾ ਰਿਹਾ ਕਿ ਸਾਰੇ ਮ੍ਰਿਤਕ ਜਿਹੜੇ ਨੇ ਜਗਰਾਉਂ ਦੇ ਰਹਿਣ ਵਾਲੇ ਨੇ। ਪਹਿਲੀ ਜਾਣਕਾਰੀ ਦੇ ਮੁਤਾਬਕ ਡਿਵਾਈਡਰ ਦੇ ਨਾਲ ਟਕਰਾ ਕੇ ਗੱਡੀ ਪਲਟ ਗਈ ਔਰ ਗੱਡੀ ਦੀ ਸਪੀਡ ਬਹੁਤ ਜ਼ਿਆਦਾ ਸੀ। ਲਾਡੋਵਾਲ ਟੋਲ ਪਲਾਜ਼ਾ ਦੇ ਲਾਗੇ ਇਹ ਘਟਨਾ ਹੋਈ ਹੈ। ਇਸ ਘਟਨਾ ਤੋਂ ਬਾਅਦ ਦੋ ਐਂਬੂਲੈਂਸਾਂ ਦੇ ਵਿੱਚ ਪੰਜ ਜਿਹੜੇ ਸ਼ਵ ਨੇ ਉਹ ਹਸਪਤਾਲ ਦੇ ਵਿੱਚ ਪਹੁੰਚਾਏ ਗਏ ਨੇ। ਫਿਲਹਾਲ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਕਿ ਆਖਰਕਾਰ ਇਸ ਹਾਦਸੇ ਦੀ ਵਜ੍ਹਾ ਕੀ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਕਿਵੇਂ ਹੋਇਆ ਹੈ ਜ਼ਬਰਦਸਤ ਹਾਦਸਾ।
ਉਹ ਫੜ ਕੇ ਉੱਤੇ ਉਹ ਪਿੱਛੇ ਨਾ ਹੋਵੇ।
ਬਸ ਬਹੁਤ ਹੈ ਯਾਰ, ਇਹ ਇਹ ਵੀ ਵਾਪਸ ਦੇ ਦੇ। ਚਾਹ ਲਈ ਮੈਂ ਕਿਹਾ ਮੈਂ ਨਹੀਂ ਚਾਹ ਪੀ ਕੇ ਆਵਾਂਗਾ ਜਸਟ। ਸਵੇਰੇ ਸਵੇਰੇ ਪਹਿਲੇ ਅਖਬਾਰ ਪੜ੍ਹੀ, ਸਾਢੇ ਛੇ ਵਜੇ ਪਹਿਲੇ ਅਖਬਾਰ ਪੜ੍ਹਨ ਦੇ ਲੱਗੇ। ਹਾਂਜੀ ਵਿੱਕੀ, ਹੈਲੋ ਹੈਲੋ, ਹਾਂਜੀ। ਗੱਡੀ ਕਿਸਾਨ ਗੱਡੀ ਹੈ ਜੀ, ਉਹ ਮੈਂ ਕਰਾਂਗਾ ਕਰਾਂਗਾ ਕਰਾਂਗਾ। ਵੀ ਇਦਾਂ ਤਾਂ ਥੋੜਾ ਹੁਣ ਮੈਂ ਇੱਕ ਦੇ ਲੱਗਾ ਇੱਕ ਇਹ ਵਾਧੂ ਕਰਕੇ ਮੈਂ ਤੁਹਾਨੂੰ ਨਾਲ ਹੀ ਪਾ ਦੇਣਾ। ਚਲੋ ਬਹੁਤ ਹੈ।